ਆਸਾ ਮਹੱਲਾ ਪੰਜਵਾ ਸ਼ਲੋਕ। ਬਨ ਬਨ ਫਿਰਤੀ ਖੋਜਤੀ,
ਵੇਖੋ, ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਹਜ਼ੂਰ ਫਰਮਾਉਂਦੇ ਹੈ, ਸ੍ਰਿਸ਼ਟੀ ਬਣਾ ਬਣਾ ਪਾਣੀਆਂ ਪਾਣੀਆਂ ਦੇ ਕਿਨਾਰੇ, ਬਣ ਬਣ ਮਧੂ ਬਣ ਬਿੰਦਰਾ ਵਨ ਆਦਿਕਾਂ ਦੇ ਵਿੱਚ ਬਣ ਬਾਣੇ ਬਣਾ ਬਣਾ ਕੇ, ਕੋਈ ਬਾਣ ਪ੍ਰਸਤੀ ਦਾ, ਕੋਈ ਬ੍ਰਹਮਚਾਰੀ ਦਾ, ਕੋਈ ਗ੍ਰਸਤੀ ਦਾ, ਕੋਈ ਸੰਨਿਆਸੀ ਦਾ, ਇਉਂ ਬਾਣੇ ਬਣਾ ਬਣਾ ਕੇ ਅਤੇ ਬਣ ਬਣ ਵੇਦਾਂ ਸ਼ਾਸਤਰਾਂ ਦੇ ਕਰਮ ਕਾਂਡ ਤੇ ਉਪਾਸਨਾ ਦੀ ਅੰਸ਼ ਵਿੱਚ ਬਣਾ ਬਣਾ ਵਿੱਚ ਸੰਸਾਰ ਦੇ ਬਣਾ ਉਜਾੜਾਂ ਉਜਾੜਾਂ ਵਿੱਚ ਹੀ, ਬਣ ਪਾਣੀਆਂ ਦੇ ਕਿਨਾਰਿਆਂ ਕਿਨਾਰਿਆਂ ਤੇ ਹੀ ਬਣ ਬਣ ਪਾਣੀ ਨੇਤਰਾਂ ਚੋਂ ਵਗਦੇ ਰਹਿਣਾ ਤੇ ਜਲਾਂ ਦੇ ਕਿਨਾਰੇ ਬਹੂਦਕ ਸੰਨਿਆਸੀ ਬਣਾ ਕੇ ਵਿਚਰਦੇ ਰਹਿਣਾ ਜਾਂ ਕੁਟੀ ਚ ਸੰਨਿਆਸੀ ਬਣ ਕੇ ਬੈਠ ਜਾਣਾ, ਇਉਂ ਬਣਾ ਬਣਾ ਫਿਰਦੀ ਉਸ ਪਰਮੇਸ਼ਰ ਨੂੰ ਖੋਜਦੀ ਸ੍ਰਿਸ਼ਟੀ।
ਹਾਰੀ ਬਹੁ ਅਵਗਾਹੇ।
ਹਾਰ ਗਈ ਹੈ ਬਹੁਤ ਸਾਰੀ ਵਗਾਹ ਵੇਦਾਂ ਨੂੰ ਢੂੰਡ ਢੂੰਡ ਕੇ, ਖੋਜ ਖੋਜ ਕੇ, ਅਵਗਾਹ ਬਣਾ ਨੂੰ ਭਾਲ ਭਾਲ ਕੇ, ਭੇਖਾਂ ਨੂੰ ਭਾਲ ਭਾਲ ਕੇ, ਅਵਗਾਹ ਵਿਚਾਰ ਵਿਚਾਰ ਕੇ ਢੂੰਡ ਕੇ ਹਾਰ ਗਈ ਸ੍ਰਿਸ਼ਟੀ।
ਨਾਨਕ ਭੇਟੇ ਸਾਧ ਜਬ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜਦੋਂ ਸਾਧ ਸੰਗਤ ਦੇ ਨਾਲ ਭੇਟੇ ਮਿਲੇ
ਹਰ ਪਾਇਆ ਮਨ ਮਾਹਿ।
ਤਾਂ ਹਰੀ ਅਕਾਲ ਪੁਰਖ ਮਨ ਦੇ ਵਿੱਚੋਂ ਹੀ ਉਹ ਪਿਆਰਾ ਪਾ ਲਿਆ, ਪ੍ਰਾਪਤ ਕਰ ਲਿਆ ਹੈ।
ਸੰਤ ਜਾ ਕਉ ਖੋਜੈ ਅਸੰਖ ਮੁਨੀ,
ਜਿਸ ਵਾਹਿਗੁਰੂ ਦੇ ਤਾਂ ਹੀ ਅਸੰਖ ਅਣਗਿਣਤੀ ਮੁਨੀ ਮਨਨਸ਼ੀਲ ਵਸਿਸ਼ਟ ਆਦਿਕ, ਨਾਰਦ ਮੁਨੀ ਆਦਿਕ ਇਹ ਮੁਨੀ ਮੰਨੇ ਗਏ ਹਨ, ਜਿਹੜੇ ਨਾਲੇ ਘਰਾਂ 'ਚ ਰਹਿਣ ਨਾਲੇ ਬਣਾਂ 'ਚ ਰਹਿਣ ਤੇ ਮਨਨਸ਼ੀਲ ਸੁਭਾਅ ਵਾਲੇ ਹੋਣ, ਉਹਨਾਂ ਨੂੰ ਮੁਨੀ ਕਹੀਦਾ ਹੈ। ਰਿਖੀ ਜਿਹੜੇ ਬਣ 'ਚ ਹੀ ਰਹਿਣ ਤੇ ਹਰਨਾਂ ਦੀ ਨਿਆਈ ਵਿਚਰਨ ਵਾਲੇ ਉਹਨਾਂ ਨੂੰ ਰਿਖੀ ਹੁੰਦਾ, ਇਹ ਮੁਨੀ ਹਨ ਜਿਹੜੇ ਨਾਲੇ ਬਣਾਂ 'ਚ ਨਾਲੇ ਘਰਾਂ 'ਚ ਰਹਿਣ। ਇਉਂ ਮੁਨੀ ਮਨਨਸ਼ੀਲ ਦਾ ਵਾਚਕ ਹੈ। ਮਨਨਸ਼ੀਲ ਵਸਿਸ਼ਟ ਆਦਿਕ ਮੁਨੀ ਅਨੇਕਾਂ ਹੀ ਮਹਾਰਾਜ ਸਾਹਿਬ ਨੂੰ ਖੋਜਦੇ ਹਨ।
ਅਨੇਕ ਤਪੇ।
ਅਨੇਕਾਂ ਹੀ ਅਗਸਤ ਆਦਿਕ ਤਪੀਏ ਤਪੱਸੀ ਲੋਕ ਉਸ ਪਰਮੇਸ਼ਰ ਦੀ ਖੋਜ ਕਰ ਰਹੇ ਹਨ।
ਬ੍ਰਹਮੇ ਕੋਟ ਆਰਾਧੈ।
ਬ੍ਰਹਮਾ ਜੀ ਕਰੋੜਾਂ ਰੂਪ ਧਾਰ ਧਾਰ ਕੇ, ਬ੍ਰਹਮਾ ਜੀ ਨੂੰ ਮਾਣ ਹੋ ਗਿਆ ਸੀ ਕਿ ਮੇਰੇ ਵਰਗਾ ਬ੍ਰਹਮਾ ਨਹੀਂ ਕੋਈ, ਤੇ ਫਿਰ ਬ੍ਰਹਮਾ ਨੂੰ ਹਵਾ ਐਸੀ ਆਈ, ਉਸੇ ਵੇਲੇ 8 ਮੂੰਹ ਵਾਲੇ ਬ੍ਰਹਮੇ ਕੋਲੇ ਗਏ, ਉਹਨੂੰ ਮਾਣ ਕੀਤਾ, ਉਹਨੂੰ ਵੀ ਉਡਾ ਲਿਆ। ਫਿਰ 16 ਮੂੰਹ ਵਾਲੇ ਕੋਲੇ, ਇਸੇ ਤਰ੍ਹਾਂ 1000 ਮੂੰਹ ਵਾਲੇ ਬ੍ਰਹਮਾ ਕੋਲੇ ਗਏ, ਬ੍ਰਹਮਿਆਂ ਦੇ ਜਥੇ ਹੀ ਬਣੇ ਹੋਏ। ਤੇ ਉਹ 1000 ਮੂੰਹ ਵਾਲੇ ਬ੍ਰਹਮੇ ਨੇ ਸੁਣਿਆ ਕਿ ਬ੍ਰਹਮਿਆਂ ਦੇ ਜਥੇ ਆ ਰਹੇ ਹੈ। ਇਹ ਜਾ ਕੇ ਸਾਰਿਆਂ ਨੂੰ ਲੈਣ ਵਾਸਤੇ ਗਿਆ ਹਜ਼ਾਰ ਮੂੰਹ ਵਾਲਾ ਬ੍ਰਹਮਾ ਤੇ ਕਹਿਣ ਲੱਗਾ, ਤੁਸੀਂ ਕਿਉਂ ਪਈ ਮਾਣ ਕਰ ਲਿਆ? ਕਹਿਣ ਲੱਗੇ ਜੀ ਸਾਨੂੰ ਮਾਣ ਹੋ ਗਿਆ, ਅਸੀਂ ਬ੍ਰਹਮੇ ਹਾਂ, ਹੋਰ ਕੋਈ ਬ੍ਰਹਮਾ ਨਹੀਂ। ਕਹਿਣ ਲੱਗੇ ਮੇਰੇ ਵਰਗੇ ਹਜ਼ਾਰ ਮੂੰਹ ਵਰਗੇ ਕੋਟ ਬ੍ਰਹਮੇ ਮਹਾਰਾਜ ਦੇ ਸਾਜੇ ਹੋਏ ਹੈ, ਤੁਸੀਂ ਕਿਉਂ ਮਾਣ ਕਰਦੇ ਹੋ? ਜਦੋਂ ਨਿਮਰਤਾ ਵਿਖਾਈ ਉਸ ਵੇਲੇ ਐਸੀ ਹਵਾ ਆਈ, ਜਿਸ ਜਿਸ ਬ੍ਰਹਮੰਡ ਦੇ ਬ੍ਰਹਮੇ ਸੀ ਸਾਰੇ ਉਹਨੀ ਥਾਈਂ ਪਹੁੰਚ ਗਏ। ਕਲਗੀਧਰ ਲਿਖਿਆ, ਸੰਸਰ ਮੁਖਨ ਕੋ ਬ੍ਰਹਮਾ ਪੇਖਾ, ਤਉ ਨਾ ਤੁਮਰਾ ਅੰਤ ਬਸੇਖਾ। ਹਜ਼ਾਰਾਂ ਮੂੰਹ ਵਾਲਾ ਬ੍ਰਹਮਾ ਜਾ ਕੇ ਵੇਖਿਆ ਸਾਰਿਆਂ ਨੇ, ਤਾਂ ਵੀ ਮਹਾਰਾਜ ਬ੍ਰਹਮਿਆਂ ਦਾ ਤੇਰੇ ਅੰਤ ਨਹੀਂ ਪਾਇਆ ਜਾਂਦਾ, ਇੰਨੇ ਬ੍ਰਹਮੇ ਬਣਾਏ ਹੋਏ ਐ। ਸੋ ਫਰਮਾਉਂਦੇ ਹਨ,
ਬ੍ਰਹਮੇ ਕੋਟ ਅਰਾਧ ਹੈ।
ਇਉਂ ਕਰੋੜਾਂ ਹੀ ਬ੍ਰਹਮੇ ਉਸ ਪਰਮੇਸ਼ਰ ਨੂੰ ਰਾਧਾ ਭਾਵਨਾ ਕਰਕੇ ਯਾਦ ਕਰਦੇ ਹਨ। ਕਾਲੀ ਪਾਏ ਪਇਓ ਬ੍ਰਹਮਾ ਦਾ ਦੰਡ ਕਮੰਡਲ ਭੂਮ ਪਰਮਾਨਿਓ।
ਗਿਆਨੀ ਜਾਪ ਜਪੇ।
ਅਤੇ ਗਿਆਨੀ ਜੋ ਹੋਏ ਹਨ ਮਹਾਤਮਾ, ਉਹ ਵੀ ਪਰਮੇਸ਼ਰ ਦੇ ਜਾਪ ਨੂੰ ਜਪਦੇ ਹਨ। ਦੱਤਾਤਰੇਯ ਆਦਿ ਗਿਆਨਵਾਨ ਕਹਾਉਣ ਵਾਲੇ ਸਭ ਪਰਮੇਸ਼ਰ ਦੇ ਜਾਪ ਨੂੰ ਜਪਦੇ ਹਨ।
ਜਪ ਤਾਪ ਸੰਜਮ ਕਿਰਿਆ ਪੂਜਾ।
ਕਈ ਜਪ ਕਰਦੇ ਹੈ ਅਤੇ ਕੋਈ ਤਪ ਕਰਦੇ, ਧੂਣੀਆਂ ਤਾਉਣ ਆਦਿਕ, ਕੋਈ ਸੰਜਮ ਇੰਦਰੀਆਂ ਦਾ ਦਮਨ ਕਰਦੇ ਹੈ, ਕੋਈ ਨਿਵਲੀ ਧੂਤੀ ਦੀ ਕਿਰਿਆ ਯੋਗਾ ਅਭਿਆਸੀ ਕਰਦੇ ਹਨ ਅਤੇ ਕੋਈ ਪੂਜਾ ਖੋੜਸ ਪ੍ਰਕਾਰ ਕਰਕੇ ਪੂਜਨ ਕਰਦੇ ਹਨ।
ਪੂਜਾ।
ਮਾਨਸੀ ਪੂਜਾ ਜਿਵੇਂ ਰਾਮਾਨੰਦ ਜੀ ਕਰਿਆ ਕਰਦੇ ਮਨ ਦੇ ਸੰਕਲਪ ਨਾਲ, ਇਉਂ ਮਾਨਸੀ ਪੂਜਾ ਕਈ ਕਰਦੇ ਹੈ। ਕੋਈ ਸਰੀਰਕ ਪੂਜਾ ਕਰਦੇ ਹੈ 16 ਪ੍ਰਕਾਰ ਦੀ ਸਮੱਗਰੀ ਦੁਆਰਾ।
ਅਨਕ ਸੋਧਨ ਬੰਦਨਾ।
ਅਨੇਕ ਪ੍ਰਕਾਰ ਦੇ ਸੋਧਨ ਸੋਧਦੇ ਹੈ, ਆਂਦਰਾਂ ਨੂੰ ਧੋਂਦੇ ਹਨਗੇ ਮਲਮਲ ਦੀ ਟੱਲੀ ਦੇ ਨਾਲ, ਇਸ ਪ੍ਰਕਾਰ ਸੋਧਨ ਕਰਦੇ ਹਨਗੇ। ਅਨੇਕ ਪ੍ਰਕਾਰ ਦੇ ਸੋਧ ਧੋਤਾ ਮਾਂਜੀ ਕਰਦੇ, ਹੱਥਾਂ ਨੂੰ ਕੂਹਣੀਆਂ ਤੱਕ ਮਾਂਜਣਾ ਤੇ ਗੋਡਿਆਂ ਤੱਕ ਪੈਰਾਂ ਨੂੰ ਮਾਂਜਣਾ, ਇਤਿਆਦਿਕ ਸੋਧ ਕਰਦੇ ਹਨ ਅਨੇਕਾਂ ਪ੍ਰਕਾਰ ਦੇ। ਅਨੇਕ ਪ੍ਰਕਾਰ ਦੇ ਸੋਧਨ, ਲੱਕੜਾਂ ਵੀ ਧੋ ਕੇ ਰੋਟੀ ਪਕਾ ਕੇ ਖਾਂਦੇ ਹੈ ਤੇ ਚੱਕੀ ਆਦਿਕਾਂ ਨੂੰ ਵੀ ਧੋ ਕੇ ਉਹਦੇ 'ਚ ਆਟਾ ਪੀਂਹਦੇ ਹਨਗੇ। ਇਸ ਪ੍ਰਕਾਰ ਦਾਣੇ ਵੀ ਧੋ ਕੇ ਪੀਹ ਕੇ ਪਕਾਉਂਦੇ ਹੈ। ਫਿਰ ਲੋਕਾਂ ਦੇ ਜਾਗਦਿਆਂ ਰੋਟੀ ਨਹੀਂ ਪਕਾਉਂਦੇ, ਮੱਖੀ ਚਿੰਬੜ ਜਾਂਦੀ ਹੈ, ਰਾਤ ਨੂੰ ਰੋਟੀਆਂ ਪਕਾ ਕੇ ਖਾਂਦੇ ਹੈ। ਇਸ ਪ੍ਰਕਾਰ ਦੀਆਂ ਅਨੇਕਾਂ ਸੋਧਾਂ ਕਰਨ ਵਾਲੇ ਹੈ, ਜਿਨ੍ਹਾਂ ਬਾਬਤ ਮਹਾਰਾਜ ਨੇ ਕਿਹਾ ਹੈ, ਸੋਨੇ ਕਾ ਚੌਂਕਾ ਕੰਚਨ ਕੁਆਰ, ਸੋਨੇ ਦਾ ਹੀ ਚੌਂਕਾ ਜੇ ਦੇ ਲਵੇ ਤੇ ਸੋਨੇ ਦੇ ਹੀ ਭਾਂਡੇ ਬਣਾ ਲਵੇ, ਰੁਪਏ ਦੀਆਂ ਕਾਰਾਂ ਬਹੁਤ ਵਿਸਤਾਰ, ਚਾਂਦੀ ਦੀਆਂ ਲਖੀਰਾਂ ਕਰ ਲਵੇ ਤੇ ਗੰਗਾ ਕਾ ਉਦਕ, ਗੰਗਾ ਦਾ ਪਾਣੀ ਲਿਆਵੇ ਤੇ ਕਰੰਤੇ ਕੀ ਜੱਗ ਦੀ ਅੱਗ ਹੋਵੇ। ਇਹ ਤੇ ਇਸ ਪ੍ਰਕਾਰ ਗਰੜਾ ਖਾਣਾ ਦੁੱਧ ਸਿਉ ਗਾੜ, ਚੌਲ ਹੀ ਖਾਵੇ ਦੁੱਧ ਨਾ ਮਿਲਾ ਕੇ, ਰੇ ਮਨ ਲੇਖੇ ਕਵੀ ਨਾ ਪਾਏ, ਜਾਮ ਨਾ ਭੀਜ ਸੱਚ ਨਾ ਹੈ। ਹੇ ਮਨਾ, ਐਡੀ ਸੋਧ ਵੀ ਕੋਈ ਕਰ ਲੈ ਲੇਖੇ 'ਚ ਨਹੀਂ ਪੈਂਦਾ ਜੇ ਸੱਚੇ ਨਾਮ 'ਚ ਮਨ ਨਹੀਂ ਭਿੱਜਿਆ ਹੋਇਆ ਤਾਂ। ਸੋ ਇਸ ਪ੍ਰਕਾਰ ਦੇ ਅਨੇਕ ਪ੍ਰਕਾਰ ਦੇ ਸੋਧਾਂ ਕਰਨ ਵਾਲੇ ਹਨ। ਸਰੀਰ ਦੀ ਕਈ ਸੋਧਾਂ ਜੋਤਿਸ਼ ਵਿੱਦਿਆ ਦੇ ਨਾਲ, ਕਾਲ ਦੀ ਸੋਧ ਵੀ ਹੁਣ ਮੀਂਹ ਪਊਗਾ, ਵਰਖਾ ਹੋਵੇਗੀ, ਹਨੇਰੀ ਆਵੇਗੀ, ਇਸ ਪ੍ਰਕਾਰ ਸੋਧ ਵਿੱਚ ਲੱਗੇ ਹੋਏ ਹਨ।
ਬੰਦਨਾ।
ਅਤੇ ਕਈ ਨਮਸਕਾਰਾਂ ਕਰਦੇ ਹਨ।
ਕਰ ਗਵਨ ਬਸਦਾ ਤੀਰਥ ਹੈ ਮੱਜਨ,
ਅਤੇ ਕਈ ਧਰਤੀ ਦੇ ਉੱਤੇ ਨੌ ਖੰਡ ਕੀ ਪ੍ਰਿਥਵੀ ਮੰਗੇ ਸੋ ਜੋਗੀ ਜਗ ਸਾਰਾ। ਨਵ ਖੰਡ ਦੀ ਪ੍ਰਿਥਵੀ 'ਚ ਭਿੱਖਿਆ ਮੰਗਣ ਵਾਲੇ ਜੋਗੀ ਪੂਰੇ ਮੰਨੇ ਹੈ। ਇਉਂ ਚੌਹਾਂ ਧਾਮਾਂ ਵਿੱਚ, ਬੈਜਨਾਥ ਵਿੱਚ, ਬਦਰੀ ਨਰਾਇਣ ਵਿੱਚ, ਇਸੇ ਪ੍ਰਕਾਰ ਕਾਂਸੀ 'ਚ, ਕਾਂਤੀ ਦਵਾਰਕਾਪੁਰੀ ਆਦਿਕਾਂ 'ਚ ਇਉਂ ਧਰਤੀ ਦੇ ਗਮਨ ਕਰਦੇ ਵਿਚਰਦੇ ਫਿਰਦੇ ਹਨ ਧਾਮਾਂ ਵਿੱਚ।
ਤੀਰਥ ਹੈ ਮੱਜਨ।
ਫਿਰ 68 ਤੀਰਥਾਂ ਦੇ ਮੱਜਨ ਇਸ਼ਨਾਨ ਕਰਦੇ ਹਨ। ਉਂਝ ਤਾਂ 3.5 ਕਰੋੜ ਤੀਰਥ ਸਾਰੇ ਮੰਨੇ ਆ ਹਿੰਦੁਸਤਾਨ ਦੇ ਅੰਦਰ, ਪਰ ਉਹ ਤੀਰਥਾਂ ਦੇ ਅੰਦਰ ਯਾਤਰਾ ਕਰਨ ਵਾਸਤੇ ਪਾਰਵਤੀ ਤੇ ਸ਼ਿਵ ਜੀ ਨੇ ਇੱਕ ਵਾਰੀ ਪ੍ਰਤੱਗਿਆ ਕੀਤੀ ਕਿ ਸਾਰੇ ਤੀਰਥਾਂ ਤੇ ਯਾਤਰਾ ਕਰਕੇ ਆਉਣੀ ਹੈ। ਜਦੋਂ 68 ਤੀਰਥਾਂ ਤੇ ਗਏ, ਪਾਰਵਤੀ ਥੱਕ ਗਈ, ਕਹਿਣ ਲੱਗੀ ਮਹਾਰਾਜ ਇੰਨੀਆਂ ਕੁ ਤੀਰਥਾਂ ਨਾਲ ਜੇ ਸਾਰਾ ਮਹਾਤਮ ਹੋ ਜੇ ਬਚਨ ਕਰੋ। ਉਸ ਵੇਲੇ ਸ਼ਿਵਾ ਨੇ ਕਿਹਾ ਚੰਗਾ, ਜਿਹੜਾ 68 ਤੀਰਥਾਂ ਤੇ ਨਹਾਇਆ ਕਰੂ ਉਹਨੂੰ ਸਾਰਿਆਂ ਤੀਰਥਾਂ ਦੇ ਫਲ ਮਿਲਿਆ ਕਰੂ। ਉਹ ਕਾਂਸੀ ਕਾਂਤੀ ਦੁਆਰਾਵਤੀ 68 ਤੀਰਥ ਹੈ, ਉਹਨਾਂ ਤੀਰਥਾਂ ਤੇ ਮੱਜਨ ਪੁਰਬਾਂ ਦੇ ਵਕਤ ਲੋਕ ਇਸ਼ਨਾਨ ਕਰਦੇ ਆ ਕਈ।
ਮਿਲਨ ਕਉ ਨਿਰੰਜਨਾ,
ਇਹ ਸਾਰੇ ਸਾਧਨ ਕਾਹਦੇ ਵਾਸਤੇ ਕਰਦੇ? ਨਿਸ਼ਕਾਮੀ ਹੋ ਕੇ ਅੰਤःਕਰਨ ਦੀ ਸ਼ੁੱਧੀ ਕਰਨ ਵਾਸਤੇ, ਨਿਰੰਜਨ ਪਰਮੇਸ਼ਰ ਨੂੰ ਮਿਲਣ ਵਾਸਤੇ ਹੀ ਕਰਦੇ ਹਨ।
ਮਾਨੁਖ ਬਨ ਤਿਨ ਪਸ਼ੂ ਪੰਖੀ,
ਅਤੇ ਮਨੁੱਖ ਲੋਕ ਜਿਹੜੇ ਮਾਣ ਦੇ ਖਾਧੇ ਹੋਏ ਮਨੂ ਦੀ ਬੰਸ ਵਿੱਚੋਂ ਪੈਦਾ ਹੋਏ ਹੈ, ਵਣ ਬਿਰਛਾਂ 'ਚ ਰਹਿਣ ਵਾਲੇ, ਤਰਨ ਕੱਖਾਂ ਆਦਿਕਾਂ ਦੇ ਆਸਰੇ ਗੁਜ਼ਾਰਾ ਕਰਨ ਵਾਲੇ, ਜਾਂ ਬਣ ਤਨ ਜੜ ਚੇਤਨ ਜਿੰਨੇ ਹਨ, ਪਸ਼ੂ ਤੇ ਪੰਛੀ ਆਦਿਕ।
ਸਗਲ ਤੁਝੈ ਆਰਾਧਤੇ।
ਹੇ ਪਰਮੇਸ਼ਰ, ਸਾਰੇ ਤੈਨੂੰ ਰਾਤ ਦੇ ਜਿਹੜੇ ਜੜ ਹੈ ਉਹ ਤਾਂ ਆਪਦੀ ਸੁਹੱਪਣ ਨਾਲ ਦੱਸ ਰਹੇ ਹੈ ਕਿ ਸਾਡਾ ਕਰਤਾ ਪੁਰਖ ਪਰਮੇਸ਼ਰ ਹੈ। ਅਤੇ ਜਿਹੜੇ ਜ਼ਬਾਨ ਨਾਲ ਬੋਲਣ ਵਾਲੇ ਹੈ ਉਹ ਸਾਰੇ ਹਮਾਰਾ ਤੈਨੂੰ ਅਰਾਧ ਰਹੇ ਹੈ ਪ੍ਰਤੱਖੀ। ਬੰਤਨ ਪਰਬਤ ਹੈ ਪਾਰਬ੍ਰਹਮ ਜੈਸੀ ਆਗਿਆ ਤੈਸਾ ਕਰਮ।
ਦਇਆਲ ਲਾਲ ਗੋਬਿੰਦ ਨਾਨਕ,
ਹੇ ਦਇਆ ਦੇ ਘਰ, ਹੇ ਲਾਲ ਪਿਆਰੇ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਗੁਰੂ ਸਾਹਿਬ ਜੀ ਕਹਿੰਦੇ ਹਨ,
ਮਿਲ ਸਾਧ ਸੰਗਤ ਹੋਏ ਗਤੇ।
ਹੇ ਮਹਾਰਾਜ, ਆਪਦੀ ਸਾਧ ਸੰਗਤ ਨਾਲ ਜਿਹੜਾ ਮਿਲਦਾ ਹੈ ਉਹਦੀ ਗਤੇ, ਉਸ ਨੂੰ ਗਤੇ ਪ੍ਰਾਪਤ ਹੁੰਦੇ ਹੋ ਆਪ ਸੱਚੇ ਪਾਤਸ਼ਾਹ। ਹੋਰ ਕਿਸੇ ਨੂੰ ਪ੍ਰਾਪਤ, ਸਾਧ ਨੂੰ ਭਾਵੇਂ ਸਾਰੇ ਹੀ ਕਰਦੇ ਹੈ, ਪਰ ਤੇਰੀ ਸਾਧ ਸੰਗਤ ਨਾਲ ਮਿਲਣੇ ਕਰਕੇ ਗਤ ਪ੍ਰਾਪਤੀ ਹੁੰਦੀ ਆ ਆਪਦੀ।
ਕੋਟ ਬਿਸ਼ਨ ਅਵਤਾਰ।
ਹੋਰ ਕੀ ਕਹੀਏ ਵਿਸ਼ਨੂੰ ਭਗਵਾਨ ਜੀ ਨੂੰ, ਜੋ ਕਾਲੀ ਪਾਏ ਭਇਓ ਭਗਵਾਨ ਸੋ ਜਾਗਤ ਜਾਂ ਜਗ ਜਾਂ ਕੀ ਕਲਾ ਹੈ। ਜਿਹਦੀ ਕਲਾ ਦੁਨੀਆ 'ਚ ਵਿਸ਼ਨੂੰ ਭਗਵਾਨ ਦੀ ਬੜੀ ਦੁਨੀਆ ਮੰਨੀ ਹੈ ਲੋਕਾਂ ਨੇ, ਉਹਨੂੰ ਸਮਰੱਥ ਪਰਮੇਸ਼ਰ ਮੰਨਦੇ ਹਨ। ਮਹਾਰਾਜ ਕਹਿੰਦੇ ਕਰੋੜਾਂ ਵਿਸ਼ਨੂੰ ਜੀ ਅਵਤਾਰ ਹਨ, ਬ੍ਰਹਮਾ ਵਿਸ਼ਨੂੰ ਸੇਤ ਅਗਣਤ, ਤਿਨ ਕੋ ਮੋਹ ਭਇਆ ਮਨ ਮਦ ਕਾ। ਕਰੋੜਾਂ ਵਿਸ਼ਨੂੰ ਜੀ ਦੇ ਅਵਤਾਰ ਹਨ, 24 ਅਵਤਾਰ ਤਾਂ ਲਿਖੇ ਹੋਏ ਹਨ। ਲੋਹ ਪ੍ਰਕਾਸ਼ 24 ਅਵਤਾਰ ਹੋਰ ਹਨਗੇ ਅਤੇ ਦਸਮ ਮਹਾਰਾਜ ਦੇ ਸਰੂਪ ਵਿੱਚ ਹੋਰ 24 ਅਵਤਾਰ ਹੈ ਅਤੇ ਇਸੇ ਪ੍ਰਕਾਰ ਹੈ 24 ਅਵਤਾਰ ਹੈ। ਇੱਕ ਅਰਹੰਤ ਦੇ ਮਤ ਵਿੱਚ ਉਹ 24 ਅਵਤਾਰ ਹੋਰ ਮੰਨੇ ਹਨਗੇ। ਇਸ ਪ੍ਰਕਾਰ ਦੇ ਕਲਕੱਤੇ ਉਹਨਾਂ ਤਸਵੀਰਾਂ ਬਣੀਆਂ ਹੋਈਆਂ, ਜਿਹੜਾ ਕੱਚ ਦਾ ਮੰਦਿਰ ਆ ਉਹਦੇ ਵਿੱਚ ਉਹ 24 ਅਵਤਾਰ ਜਿਹੜੇ ਉਹਨਾਂ ਨੇ ਮੰਨੇ ਹੈ। ਸੋ ਰੋਹ ਵਿਚਾਰ ਮਹਾਰਾਜ ਸਾਹਿਬ ਕਹਿੰਦੇ ਹਨ, ਇਉਂ ਕਰੋੜਾਂ ਹੀ ਵਿਸ਼ਨੂੰ ਜਿਹੜੇ ਅਵਤਾਰ ਹਨ ਅਤੇ ਸ਼ਿਵਜੀ ਜਟਾਂ ਨੂੰ ਧਾਰਨ ਵਾਲੇ ਹਨ।
ਕੋਟ ਬਿਸ਼ਨ ਅਵਤਾਰ। ਸ਼ੰਕਰ ਜਟਾ ਧਾਰ। ਚਾਹੈ ਤੁਝੈ ਦਇਆਰ।
ਹੇ ਮੇਰੇ ਵਾਹਿਗੁਰੂ ਦਿਆਲੂ, ਸਾਰੇ ਆਪ ਦੇ ਸਰੂਪ ਨੂੰ ਚਾਹੁੰਦੇ ਹਨ ਏਕਤਾ।
ਮਨ ਤਨ ਰੁਚ ਅਪਾਰ।
ਇਹਨਾਂ ਦੇ ਮਨ ਤੇ ਤਨ 'ਚ ਬੜੀ ਰੁਚੀ ਇੱਛਾ ਹੈ, ਪਾਰਾਵਾਰ ਤੋਂ ਰਹਿਤ ਬੜੀ ਭਾਰੀ ਇੱਛਾ ਹੈ।
ਅਪਾਰ ਅਗਮ ਗੋਬਿੰਦ ਠਾਕੁਰ।
ਹੇ ਮਹਾਰਾਜ, ਇਹ ਸਭ ਪ੍ਰਕਿਰਤੀ ਵਿੱਚ ਰੱਖੇ ਹੈ ਤੈਂ, ਤੂੰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਮਨ ਦੇ ਗਮਤਾ ਤੋਂ ਰਹਿਤ ਹੈ, ਸ਼ਾਸਤਰਾਂ ਕਰਕੇ ਵੀ ਅਗੰਮ ਹੈ। ਹੇ ਗੋਬਿੰਦ, ਹੇ ਠਾਕੁਰ ਸੁਆਮੀ,
ਸਗਲ ਪੂਰਕ ਪ੍ਰਭ ਧਨੀ।
ਸਾਰਿਆਂ ਵਿੱਚ ਪੂਰਨ ਹੈ ਤੂੰ, ਸਾਰਿਆਂ ਦੀ ਪੂਰਤੀ ਕਰਨ ਵਾਲਾ ਹੈ ਰੋਜੀ ਆਦਿਕਾਂ ਦੁਆਰਾ, ਤੇ ਪ੍ਰਭੂ ਸਾਰਿਆਂ ਦਾ ਮਾਲਕ ਹੈ ਆਪ।
ਸੁਰ ਸਿੱਧ ਗਣ ਗੰਧਰਬ ਧਿਆਵਹਿ।
ਸੁਰ ਦੇਵਤੇ ਜਿਹੜੇ ਹਨਗੇ ਦੇਵ ਅਜਾਨ ਸੰਗਿਆ ਵਾਲੇ ਅਤੇ ਸਿੱਧ ਜਿਹੜੇ ਸ਼ਕਤੀਆਂ ਵਾਲੇ ਹਨਗੇ, ਗਣ ਸ਼ਿਵਜੀ ਦੇ ਟੌਣਾ ਛਾਉਣਾ ਆਦਿਕ, ਗੰਧਰਵ ਹਾ ਹੂ ਆਦਿਕ ਸਭ ਧਿਆਉਂਦੇ ਐ।
ਜਖ ਕਿੰਨਰ ਗੁਣ ਭਨੀ।
ਜੱਖ ਜਿਹੜੇ ਜੱਟ ਸਰੀਰ ਦੇ ਉੱਤੇ ਦੇਵਤਿਆਂ ਦੀ ਜਾਤੀ ਵਿੱਚੋਂ ਹੈ, ਇਹ ਨਿਰਤਕਾਰੀ ਕਰਨ ਵਾਲੇ ਆ ਜੱਛ ਜਿਹੜੇ ਹਨਗੇ। ਤੇ ਕਿੰਨਰ ਜਿਹੜੇ ਸਾਜ਼ਾਂ ਦੇ ਵਜਾਉਣ ਵਾਲੇ ਹੈ, ਕਿੰਚਿਤ ਪੁਰਖ ਦਾ ਆਕਾਰ ਹੈ, ਬਾਕੀ ਘੋੜੇ ਦਾ ਆਕਾਰ ਹੈ। ਮੁਸਲਮਾਨਾਂ ਦੇ ਜਿਹੜੇ ਇਹ ਹਨਗੇ ਕਿੰਨਰ ਮੰਨੇ ਹੋਏ, ਉਹ ਇਉਂ ਹੈ, ਉਹਨਾਂ ਦੀਆਂ ਤਸਵੀਰਾਂ ਬਣੀਆਂ ਵੇਖੀਆਂ, ਥੱਲਿਓਂ ਘੋੜੇ ਹੈ ਤੇ ਛਾਤੀ ਤੋਂ ਲਾ ਕੇ ਉਤਲੇ ਹੱਥ ਤੇ ਮੂੰਹ ਆਦਮੀ ਦੇ ਹੈ। ਇਹ ਤਾਂ ਮੁਸਲਮਾਨਾਂ ਦੇ ਕਿੰਨਰਾਂ ਦੀਆਂ ਤਸਵੀਰਾਂ ਹਨਗੀਆਂ। ਅਤੇ ਜਿਹੜੇ ਹਿੰਦੂਆਂ ਦੀਆਂ ਤਸਵੀਰਾਂ ਉਹ ਵੇਖੀਆਂ, ਉਹਨਾਂ ਵਿੱਚ ਹੇਠੋਂ ਸਾਰੇ ਆਦਮੀ ਹੈ, ਮੂੰਹ ਘੋੜੇ ਦਾ ਬਣਿਆ ਹੋਇਆ ਹੈ, ਤੇ ਮੂੰਹ ਘੋੜੇ ਦਾ ਤੇ ਹੱਥ ਪੈਰ ਸਭ ਉਸੇ ਤਰ੍ਹਾਂ ਆਦਮੀ ਵਾਂਗੂ ਹੈ ਤੇ ਸਾਜ਼ਾਂ ਨੂੰ ਵਜਾਉਂਦੇ ਹੈ। ਇਹ ਕਿੰਨਰ ਦੋ ਤਰੀਕੇ ਦੇ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਮਤ ਅਨੁਸਾਰ ਉਹਨਾਂ ਤਸਵੀਰਾਂ ਵੇਖਣ ਚ ਆਈਆਂ। ਇਹ ਕਿੰਚਿਤ ਜੋ ਕਕਾਨ ਦਾ ਆਕਾਰ ਹੋਵੇ ਤੇ ਫਿਰ ਨਰ ਦਾ ਆਕਾਰ ਹੋਵੇ, ਉਹਦਾ ਨਾਮ ਕਿੰਨਰ ਹੈ। ਇਹ ਸਾਜ਼ਾਂ ਦੇ ਵਜਾਉਣ ਵਾਲੇ ਹਨ ਦੇਵਤਿਆਂ ਦੇ ਕਿੰਨਰ ਦੇਵਤਾ।
ਗੁਣ ਭਨੀ।
ਇਹ ਆਪਦੇ
ਜਖ ਕਿੰਨਰ ਗੁਣ ਭਨੀ।
ਜਖ ਜੱਤਰ ਜਿਹੜੇ ਨਿਰਤਕਾਰੀ ਕਰਨ ਵਾਲੇ ਹਨ ਤੇ ਕਿੰਨਰ ਸਾਜ਼ਾਂ ਦੇ ਵਜਾਉਣ ਵਾਲੇ ਤੇ ਗੰਧਰਵ ਗਾਉਣ ਵਾਲੇ, ਇਹ ਸਾਰੇ ਆਪਦੇ ਗੁਣਾਂ ਨੂੰ ਭਨੀ ਉਚਾਰਦੇ ਹਨ।
ਕੋਟ ਇੰਦਰ ਅਨੇਕ ਦੇਵਾ।
ਹੇ ਮਹਾਰਾਜ, ਕਰੋੜਾਂ ਹੀ ਇੰਦਰ ਦੇਵਤੇ, 72 ਇੰਦਰ ਜਿਹੜੇ ਹੈ ਬ੍ਰਹਮਾ ਦੇ ਇੱਕ ਦਿਨ ਰਾਤ ਦੇ ਵਿੱਚ ਹੋ ਕੇ ਗੁਜ਼ਰ ਜਾਂਦੇ ਹਨ। ਇਸ ਪ੍ਰਕਾਰ
ਕੋਟ ਇੰਦਰ ਅਨੇਕ ਦੇਵਾ।
ਬ੍ਰਹਮਾ ਦਾ ਇੱਕ ਦਿਨ ਜਦੋਂ ਹੁੰਦਾ ਤਾਂ 14 ਇੰਦਰ ਵਿਨਾਸ਼ ਕਾਲ ਬ੍ਰਹਮੇ ਦਾ ਇੱਕ ਦਿਵਸ ਵੀ ਆਵੇ, ਭਾਈ ਗੁਰਦਾਸ ਸਾਹਿਬ ਨੇ ਲਿਖਿਆ ਹੈ। ਤੇ 72 ਮਨੰਤਰ ਚੌਂਕੜੀਆਂ ਇੰਦਰ ਦੀਆਂ ਦੇ ਵਿੱਚ ਇਸ ਪ੍ਰਕਾਰ ਇਹਦੀ ਜਿਹੜੀ ਹੈ ਦਿਨ ਰਾਤ ਦੀ ਪੜ੍ਹ ਲਓ ਬ੍ਰਹਮਾ ਦੀ ਮੰਨੀ ਹੈ ਪੁਰਾਣਾਂ ਵਿੱਚ। ਹਾਂਜੀ,
ਕੋਟ ਇੰਦਰ ਅਨੇਕ ਦੇਵਾ।
ਕਰੋੜਾਂ ਹੀ ਇੰਦਰ ਤੇ ਅਨੇਕਾਂ 33 ਕਰੋੜ ਦੇਵਤੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਹੈ ਤੇ ਜਿਨ੍ਹਾਂ ਦਾ ਰਾਜਾ ਇੰਦਰ ਨੂੰ ਬਣਾਇਆ ਹੈ।
ਜਪਤ ਸੁਆਮੀ ਜੈ ਜੈਕਾਰ।
ਅਜਾਨ ਦੇਵਤਾ ਸੰਗਿਆ ਵਾਲੇ ਹੇ ਸੁਆਮੀ ਜਪਦੇ ਆ ਸਾਰੇ ਜੈ ਜੈਕਾਰ ਕਰਕੇ ਆਪਦੇ ਤਾਈਂ ਪਰਮੇਸ਼ਰ।
ਅਨਾਥ ਨਾਥ ਦਇਆਲ ਨਾਨਕ।
ਹੇ ਮਹਾਰਾਜ ਨਾਥ ਗਰੀਬਾਂ ਦੇ ਸੁਆਮੀ, ਹੇ ਦਇਆ ਦੇ ਘਰ ਸਤਿਗੁਰੂ ਨਾਨਕ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਹਨ,
ਸਾਧ ਸੰਗਤ ਮਿਲ ਉਧਾਰ।
ਤੇਰੀ ਸਾਧ ਸੰਗਤ ਨਾਲ ਮਿਲ ਕਰਕੇ ਸੱਚੇ ਪਾਤਸ਼ਾਹ ਉਧਾਰ ਹੁੰਦਾ ਜਿਸ ਕਿਸੇ ਦਾ ਹੁੰਦਾ ਹੈ।
ਕੋਟ ਦੇਵੀ ਜਾ ਕਉ ਸੇਵ ਹੈ।
ਕਰੋੜਾਂ ਦੇਵੀਆਂ, 9 ਕਰੋੜ ਦੁਰਗਾ ਸਾਹਿਬ ਸੰਗਤ ਜੀ ਮੰਨੀ ਹੈ ਪੁਰਾਣਾਂ ਵਿੱਚ। ਇਹ ਜਿਹੜੀਆਂ ਦੇਵੀਆਂ ਹਨ ਇਹਨਾਂ ਨੂੰ ਵਿਆਹ ਨਹੀਂ ਕਰਾਏ, ਭਗਵਾਨ ਨਾਲ ਵਿਆਹ ਕਰਾਉਣ ਵਾਸਤੇ ਤਪੱਸਿਆ ਕਰਦੀਆਂ। ਇਹ 9 ਕਰੋੜ ਦੁਰਗਾ ਹੈ, ਜਿਨ੍ਹਾਂ ਦੇ ਵਿੱਚੋਂ ਇਸੇ ਪ੍ਰਕਾਰ ਸਾਹਿਬ ਸੰਗਤ ਜੀ ਗੁਰੂ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੇ ਅਵਤਾਰ ਧਾਰਨ ਤੋਂ ਮਾਤਾ ਸਾਹਿਬ ਦੇਵਾਂ ਦਾ ਰੂਪ ਧਾਰ ਕੇ ਰੋਹਤਕ ਦੇ ਕਿਲੇ ਵਿੱਚੋਂ ਇਹ ਪੈਦਾ ਹੋ ਕੇ ਆਈ ਸੀ। ਇਸ ਪ੍ਰਕਾਰ ਇਹ ਕਰੋੜਾਂ ਦੇਵੀਆਂ ਹੈਗੀਆਂ, 9 ਕਰੋੜ ਦੁਰਗਾ ਹਨ, ਜਿਸ ਪਰਮੇਸ਼ਰ ਦਾ ਸੇਵਨ ਕਰਦੀਆਂ ਹਨ, ਰਾਖਸ਼ਾਂ ਨੂੰ ਮਾਰਦੀਆਂ ਹਨ ਮਹਾਰਾਜ ਦੀ ਪ੍ਰਸੰਨਤਾ ਵਾਸਤੇ।
ਲਖਮੀ ਅਨਕ ਭਾਂਤ।
ਇਹ ਲక్ష్ਮੀ ਮਾਇਆ ਵੀ ਅਨੇਕ ਤਰ੍ਹਾਂ ਕਰਕੇ ਕਦੇ ਲక్ష్ਮੀ ਪਾਰਵਤੀ ਬਣ ਜਾਂਦੀ ਹੈ ਅਤੇ ਕਦੇ ਬ੍ਰਹਮਾਣੀ ਬਣ ਜਾਂਦੀ ਹੈ, ਕਦੇ ਕੋਈ ਰੂਪ ਸਰਸਵਤੀ ਬਣ ਜਾਂਦੀ ਹੈ। ਅਨੇਕ ਤਰ੍ਹਾਂ ਕਰਕੇ ਲక్ష్ਮੀ ਵੀ ਆਪ ਨੂੰ ਗਾ ਰਹੀ ਹੈ।
ਗੁਪਤ ਪ੍ਰਗਟ ਜਾ ਕਉ ਆਰਾਧੈ।
ਜਿੰਨੀਆਂ ਗੁਪਤ ਰੂਹਾਂ ਹਨਗੀਆਂ ਉਹ ਤੇ ਜਿੰਨੀਆਂ ਪ੍ਰਗਟ ਹਨਗੀਆਂ ਸਭ ਜਿਸ ਆਪ ਨੂੰ ਰਾਧ ਦੀਆਂ ਭਾਵਨਾ ਨਾਲ ਚੇਤੇ ਕਰਦੀਆਂ ਹਨ।
ਪੌਣ ਪਾਣੀ ਦਿਨਸ ਰਾਤ,
49 ਕਰੋੜ ਵਜ੍ਹਾ ਦੀ ਪੌਣ ਹੈ ਤੇ ਪਾਣੀ ਸਮੁੰਦਰ, ਖਾਰਾ ਪਾਣੀ, ਮਿੱਠਾ ਪਾਣੀ, ਇਸੇ ਪ੍ਰਕਾਰ ਲੂਣ ਵਾਲਾ ਪਾਣੀ, ਕਿਉਂ ਸਮੁੰਦਰ ਆਦਿਕਾਂ ਦੇ ਪਾਣੀ ਜਿਹੜੇ ਹਨ ਪਾਣੀ
ਦਿਨਸ ਰਾਤ।
ਰਾਤ ਦਿਨ ਆਦਿਕ।
ਨਖੱਤਰ ਸਸੀਅਰ ਸੂਰ ਧਿਆਵਹਿ,
ਨਛੱਤਰ ਤਾਰੇ ਜਿਹੜੇ ਹਨ 33 ਕਰੋੜ ਮੰਨੇ ਹਨ। ਨਖੱਤਰ ਚੰਦਰਮਾ ਤੇ ਚੰਦਰਮਾ ਦੇ ਜਿਹੜੇ ਅਰ ਦੁਸ਼ਮਣ ਹਨ ਕੇਤੂ ਆਦਿਕ,
ਸਸੀਅਰ ਸੂਰ ਧਿਆਵਹਿ।
ਸੂਰਜ ਆਦਿਕ ਆਪ ਨੂੰ ਧਿਆਉਂਦੇ ਹਨ।
ਬਸਦ ਗਗਨਾ ਗਾਵੇ,
ਇਹ ਬਸਦ ਧਰਤੀ ਦੇ ਦੇਵਤਾ, ਅਧਿਅੱਖ ਦੇਵਤਾ ਵੀ ਇਹਦਾ ਤੇ ਆਕਾਸ਼ ਦਾ ਵੀ ਇੱਕ ਅਧਿਅੱਖ ਦੇਵਤਾ। ਇਹਨਾਂ 'ਚ ਜੀਵ ਮੰਨਿਆ ਹੈ ਇਹਨਾਂ ਸਾਰਿਆਂ ਤੱਤਾਂ ਵਿੱਚ ਵੀ ਸਾਰੇ ਆਪ ਨੂੰ ਗਾਉਂਦੇ ਹਨ।
ਸਗਲ ਖਾਣੀ ਸਗਲ ਬਾਣੀ,
ਸਾਰੀਆਂ ਚਾਰ ਖਾਣੀਆਂ ਦੇ ਅੰਡਜ ਖਾਣੀ ਵਿੱਚੋਂ, ਜੇਰਜ ਖਾਣੀ ਚੋਂ, ਸੇਤਜ ਖਾਣੀ ਚੋਂ, ਉਤਭੁਜ ਖਾਣੀ ਵਿੱਚੋਂ
ਸਗਲ ਬਾਣੀ,
ਅਤੇ ਸਗਲ ਖਾਣੀਆਂ ਵਿੱਚੋਂ, ਅੰਡਜ ਖਾਣੀ ਵਿੱਚੋਂ, ਜਿਵੇਂ ਗਰੜ ਆਦਿਕ ਵਿਸ਼ਨੂੰ ਦੇ ਵਾਹਨ, ਹੋਰ ਇਸੇ ਪ੍ਰਕਾਰ ਕਾਗ ਬਸੁੰਡ ਆਦਿਕ ਅੰਡਜ ਤੇ ਜੇਰ ਤੋਂ ਪੈਦਾ ਹੋਏ ਜਿੰਨੇ ਮਨੁੱਖ ਹਨਗੇ। ਸੇਤਜ ਮੁੜਕੇ ਤੋਂ ਪੈਦਾ ਹਨੂਮਾਨ ਦਾ ਮਹੋਦਰ ਪੁੱਤਰ ਹੋਇਆ ਸੀ। ਉਹ ਇਸੇ ਤਰ੍ਹਾਂ ਜਦੋਂ ਹਨੂਮਾਨ ਲੰਕਾ ਸਾੜ ਕੇ ਆਇਆ, ਉਹਦਾ ਮੁੜਕਾ ਮੱਛੀ ਨੇ ਅੰਗੀਕਾਰ ਕੀਤਾ ਸੀ, ਉਹਦੇ ਚੋਂ ਮਛੋਦਰ ਪੈਦਾ ਹੋਇਆ ਸੀ, ਉਹ ਵੀ ਗਾਉਂਦੇ ਹਨ। ਜਿਸ ਨੂੰ ਮੈਂ ਰਾਵਣ ਦੇ ਤਾਈਂ ਘਰ ਚ ਲਿਜਾਣ ਵਾਸਤੇ ਹਨੂਮਾਨ ਨੂੰ ਲਗਿਆ ਸੀ। ਅੱਗੇ ਸੇਤਜ ਮੁੜਕੇ ਤੋਂ ਪੈਦਾ ਹੋਣ ਵਾਲੇ ਹਨੂਮਾਨ ਦਾ ਪੁੱਤਰ ਆਦਿਕ ਮਛੋਦਰ ਅਤੇ ਉਤਭੁਜ ਉਤਾਹਾਂ ਨੂੰ ਭਰਨ ਵਾਲੇ ਕਲਪ ਬਿਰਛ ਆਦਿਕ, ਇਹ ਸਾਰੇ ਚਾਰ ਖਾਣੀਆਂ ਦੇ ਅੱਗੇ ਸਾਰੀਆਂ ਬਾਣੀਆਂ ਕੋਈ ਪਰਾ 'ਚ ਜਾਪ ਕਰਦਾ, ਕੋਈ ਪਸੰਤੀ 'ਚ ਜਾਪ ਕਰਦਾ, ਕੋਈ ਮੱਧਮਾ ਜਾਪ ਕਰਦਾ ਅਤੇ ਕੋਈ ਬੈਖਰੀ ਦੁਆਰਾ ਉਚਾਰਨ ਕਰਦਾ ਹੈ।
ਸਗਲ ਬਾਣੀ।
ਸਾਰੇ ਬਾਣੀਆਂ ਵਿੱਚ ਹੀ
ਸਦਾ ਸਦਾ ਧਿਆਵੇ।
ਸਦਾ ਸਦਾ ਨੂੰ ਧਿਆਉਂਦੇ ਹੈ ਆਪ ਨੂੰ। ਬੈਖਰੀ ਨਾਲੋਂ ਮੱਧਮਾ 'ਚ 100 ਗੁਣਾ ਫਲ ਮੰਨਦੇ ਹੈ, ਮੱਧਮਾ ਨਾਲੋਂ 100 ਗੁਣਾ ਪਸੰਤੀ 'ਚ ਫਲ ਮੰਨਦੇ ਹੈ, ਪਰਾ 'ਚ 1000 ਗੁਣਾ ਫਲ ਮੰਨਦੇ ਹੈ। ਕਿਉਂ ਸਾਰੇ ਜਿਹੜੇ ਪ੍ਰੇਮ ਨਾਲ ਧਿਆਉਂਦੇ ਉਹਨੂੰ ਸਭ ਹੀ ਪ੍ਰਵਾਨ ਹਨਗੇ, ਸਾਰੇ ਮਹਾਰਾਜ ਆਪ ਨੂੰ ਧਿਆਉਂਦੇ ਹਨ।
ਸਿਮਰਤ ਪੁਰਾਣ ਚਤਰ ਵੇਦ,
27 ਸਿਮਰਤੀਆਂ, 18 ਪੁਰਾਣ, ਚਾਰੇ ਵੇਦ,
ਖਟ ਸ਼ਾਸਤਰ ਜਾ ਕਉ ਜਪਾਤ।
6 ਸ਼ਾਸਤਰ ਵਾਲੇ ਰਿਸ਼ੀ ਵੀ ਤੇ ਸਾਰੇ ਆਪ ਨੂੰ ਜਪਦੇ ਹਨ ਅਤਿਅੰਤ ਕਰਕੇ।
ਪਤਿਤ ਪਾਵਨ ਭਗਤ ਵਛਲ,
ਹੇ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ, ਹੇ ਭਗਤਾਂ ਦੇ ਪਿਆਰੇ ਵਾਹਿਗੁਰੂ ਬਖਸ਼ਲ।
ਨਾਨਕ ਮਿਲੀਐ ਸੰਗ ਸਾਥ।
ਇਹ ਬਛਲ ਪ੍ਰਯੋਗ ਪੱਕਾ ਹੈ ਸਾਰਸਵਤ ਵਿਆਕਰਨ ਅਨੁਸਾਰ। ਪਾਣਨੀ ਮੁਨੀ ਨੇ ਬਤਸਲ ਲਫ਼ਜ਼ ਮੰਨਿਆ, ਬਤਸਲ ਨੂੰ ਕੱਚਾ ਪ੍ਰਯੋਗ ਲਿਖਿਆ ਸਾਰਸਵਤ ਵਿਆਕਰਨ ਵਾਲੇ ਨੇ, ਇਸ ਕਰਕੇ ਬਾਹਰੋਂ ਪੱਕਾ ਪ੍ਰਯੋਗ ਰੱਖਿਆ। ਭਗਤਾਂ ਦਾ ਬੱਛਲ ਪਿਆਰਾ ਹੈ ਤੂੰ।
ਨਾਨਕ ਮਿਲੀਐ ਸੰਗ ਸਾਥ।
ਇਹ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਗੁਰੂ ਸਾਹਿਬ ਜੀ ਕਹਿੰਦੇ ਭਗਤਾਂ ਦੇ ਪਿਆਰੇ ਨਾਨਕ ਮਿਲ ਗਏ ਸੰਗ ਸਾਥ।
ਸੰਤਾਂ ਦੀ ਸੰਗਤ ਕਰਕੇ ਇਹ ਸਤ ਸਰੂਪ ਤੇਰੇ ਨਾਲ ਮਿਲੀਦਾ ਹੈ, ਜੇ ਤਾਂ ਸ਼ਾਂਤੀ ਸ਼ਾਂਤ ਸਰੂਪ ਆਪ ਦੀ ਪ੍ਰਾਪਤੀ ਹੁੰਦੀ ਹੈ।
ਜੇਤੀ ਪ੍ਰਭੂ ਜਨਾਈ,
ਇਹ ਸ੍ਰਿਸ਼ਟੀ ਗਿਣੀ ਹੈ ਮਹਾਰਾਜ ਜੀ ਨੇ। ਸਾਹਿਬ ਕਹਿੰਦੇ ਜਿੰਨੀ ਕੁ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜਿਤਾਤੀ ਹੈ,
ਰਸਨਾ ਤੇਤ ਭਨੀ।
ਇਹ ਜਿੰਨੀ ਨਾਵਾਂ ਥਾਵਾਂ ਵਾਲੀ ਜਨਾਈ ਹੈ, ਉਹ ਰਸਨਾ ਕਰਕੇ ਵਾਹਿਗੁਰੂ ਨੂੰ ਗਾਉਂਦੀ ਕਹਿ ਦਿੱਤੀ, ਅਸੀਂ ਦੱਸ ਦਿੱਤੀ ਹੈ।
ਅਨਜਾਨਤ ਜੋ ਸੇਵੈ,
ਜਿਨ੍ਹਾਂ ਦਾ ਨਾਮ ਨਹੀਂ, ਥਾਂ ਨਹੀਂ, ਟਿਕਾਣਾ ਨਹੀਂ, ਕੋਈ ਵੀ ਬਿਨਾਂ ਜਾਣੇ ਤੋਂ ਜਿਹੜੀ ਸੇਵ ਰਹੀ ਹੈ, ਅਣਜਾਣ ਅਣਗਿਣਤ ਜਿਹੜੀ ਸੇਵ ਰਹੀ ਹੈ, ਜਿਨ੍ਹਾਂ ਦਾ ਰੂਪ ਦਾ ਨਾਮ ਦਾ ਕੋਈ ਲਿਖਾ ਨਹੀਂ ਹੁੰਦਾ, ਇਸ ਪ੍ਰਕਾਰ ਦੀ ਅਣਗਿਣਤ ਜਿਹੜੀ ਸ੍ਰਿਸ਼ਟੀ ਸੇਵਨ ਕਰ ਰਹੀ ਹੈ।
ਤੇਤੀ ਨਹਿ ਜਾਏ ਗਨੀ।
ਜਾਂ ਅਗਿਆਤ ਪੂਰਵਕ ਜਿਹੜੀ ਜਾਣ ਕੇ ਗਾਉਂਦੀ ਹੈ ਨਾ ਗਿਆਨ ਸਹਿਤ, ਉਹ ਤਾਂ ਸਾਰੀ ਸ੍ਰਿਸ਼ਟੀ ਗਿਣਤੀ ਹੈ। ਜਿਹੜੀ ਅਗਿਆਤ ਪੁਣੇ ਚ ਗਾ ਰਹੀ ਹੈ, ਉਹ ਤੁਤਨੀ ਸ੍ਰਿਸ਼ਟੀ ਗਿਣੀ ਨਹੀਂ ਜਾ ਸਕਦੀ, ਬੇਅੰਤ ਰਚਨਾ ਹੈ।
ਅਵਗਤ ਅਗਣਤ ਅਥਾਹ ਠਾਕੁਰ,
ਹੇ ਅਵਗਤ ਵਿਅਕਤੀ ਆਕਾਰ ਤੋਂ ਰਹਿਤ, ਅਵਗਤ ਪ੍ਰਾਪਤ ਰੂਪ, ਹੇ ਅਵਗਤ ਗਿਆਨ ਸਰੂਪ,
ਅਗਣਤ
ਅਗੰਤ ਗਿਣਤੀ ਤੋਂ ਰਹਿਤ,
ਅਥਾਹ ਠਾਕੁਰ,
ਬੇਹਾਥ ਅੰਗਾਂ ਆਦਿਕਾਂ ਦੀ ਗਿਣਤੀ ਤੋਂ ਰਹਿਤ, ਕਿਸੇ ਦੇ ਥਾਹ ਪਾਣੀ ਕਰਕੇ ਹਾਥ ਲੈ ਲਈਦੀ ਹੈ, ਕਿਉਂ ਥਾਹ ਪਾਉਣ ਤੋਂ ਰਹਿਤ ਹੈ ਪਰਮੇਸ਼ਰ, ਸ਼ਕਤੀ ਬਿਰਤੀ ਕਰਕੇ ਗਿਣਿਆ ਨਹੀਂ ਜਾਂਦਾ, ਨਾ ਥਾਹ ਪਾਈ ਜਾ ਸਕਦੀ ਹਾਥ।
ਠਾਕੁਰ
ਸ਼ਾਸਤਰ ਗਿਆਨ ਕਰਕੇ ਹਾਥ ਨਹੀਂ ਪਾਈ ਦੀ, ਜੋਤਿਸ਼ ਵਿਦਿਆ ਕਰਕੇ ਗਿਣਤੀ ਨਹੀਂ ਕੀਤੀ ਜਾਂਦੀ ਹੈ ਪਰਮੇਸ਼ਰ ਸਰਬ ਕੇ ਸੁਆਮੀ।
ਸਗਲ ਮੰਝੇ ਬਾਹਰਾ।
ਸਾਰਿਆਂ ਦੇ ਵਿੱਚ ਹੈ ਤੂੰ, ਸਾਰਿਆਂ ਤੋਂ, ਸਾਰਿਆਂ ਦੇ ਹਿਰਦਿਆਂ ਦਾ ਆਤਮਾ ਹੈ ਅਤੇ ਸਾਰਿਆਂ ਤੋਂ ਬਾਹਰ ਪਾਪਾਂ ਪੁੰਨਾਂ ਸੁਤੰਤਰ ਹੈ ਹੇ ਪਰਮੇਸ਼ਰ।
ਸਰਬ ਜਾਚਕ ਏਕ ਦਾਤਾ,
ਸਾਰੇ ਮਹਾਰਾਜ ਤੇਰੇ ਮੰਗਤੇ ਹੈ, ਇੱਕ ਪਰਮੇਸ਼ਰ ਤੂੰ ਹੀ ਦਾਤਾ ਹੈ।
ਨਹਿ ਦੂਰ ਸੰਗੀ ਜਾਹਰਾ।
ਹੇ ਪਰਮੇਸ਼ਰ ਆਪ ਦੂਰ ਨੇ, ਹਰ ਵਕਤ ਸਾਰਿਆਂ ਦੇ ਅੰਗੀ ਅੰਗ ਸੰਗ ਹੋ, ਜ਼ਾਹਰ ਪ੍ਰਤੱਖ ਹੋ, ਸਾਰੀਆਂ ਚੀਜ਼ਾਂ ਦਾ ਗਿਆਨ ਤੇਰੇ ਕਰਕੇ ਹੁੰਦਾ ਹੈ। ਐਵੇਂ ਤਾਂ ਨਿਰਾ ਗਿਆਨ ਹਨੇਰਾ ਹੀ ਪਿਆ ਹੋਇਆ, ਕਿਸੇ ਚੀਜ਼ ਦਾ ਗਿਆਨ ਨਹੀਂ ਹੋ ਸਕਦਾ ਤੇਥੋਂ ਬਿਨਾਂ। ਅਗਿਆਨ ਦਾ ਵੀ ਤੇਰੇ ਕਰਕੇ ਗਿਆਨ ਹੁੰਦਾ ਹੈ, ਕਿਉਂ ਜ਼ਾਹਰ ਪ੍ਰਤੱਖ ਹੈ ਤੂੰ। ਸਮਾਨ ਤੇਰੇ ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਨੂੰ ਵੀ ਪ੍ਰਕਾਸ਼ ਰਿਹਾ ਹੈ।
ਵਸ ਭਗਤ ਥੀਆ ਮਿਲੇ ਜੀਆ,
ਹੇ ਜੀਆ ਨਾਮ ਪਤੀ ਦਾ ਹੈ ਪੋਠੋਹਾਰ ਦੀ ਬੋਲੀ। ਹੇ ਪਤੀ, ਜਿਨ੍ਹਾਂ ਭਗਤਾਂ ਨੂੰ ਤੁਸੀਂ ਮਿਲ ਗਏ ਹੋ, ਉਹਨਾਂ ਦੀ ਭਗਤੀ ਕਰਕੇ ਤੁਸੀਂ ਵਸਤ ਹੋ ਗਏ ਹੈ। ਮਿਲੇ ਜੀਆ ਹਿਰਦੇ ਵਿੱਚੋਂ ਹੀ ਮਿਲ ਗਏ ਹੋ ਜੀ।
ਤਾ ਕੀ ਉਪਮਾ ਕਿਤ ਗਨੀ।
ਉਹਨਾਂ ਪਿਆਰਿਆਂ ਦੀ ਉਪਮਾ ਕਿਤਨੀ ਗਿਣ ਕੇ ਦੱਸੀ ਜਿਨ੍ਹਾਂ ਨੂੰ ਹੇ ਪਰਮੇਸ਼ਰ ਅੰਤਰਯਾਮੀ ਪਤੀ ਤੂੰ ਮਿਲ ਗਿਆ ਹੈ।
ਇਹੋ ਦਾਨ ਮਾਨ ਨਾਨਕ ਪਾਏ।
ਅਸੀਂ ਮਹਾਰਾਜ ਇਹੋ ਹੀ ਦਾਨ ਚਾਹੁੰਦੇ ਹਾਂ, ਇਹੋ ਹੀ ਮਾਣ ਸਤਿਕਾਰ ਚਾਹੁੰਦੇ ਹਾਂ, ਇਹੋ ਹੀ ਮੰਨਣ ਰੂਪ ਦਾਨ ਗਿਆਨ ਚਾਹੁੰਦੇ ਹਾਂ ਅਸੀਂ ਪ੍ਰਾਪਤ ਕਰੀਏ।
ਸੀਸ ਸਾਧੈ ਧਰ ਚਰਨੀ।
ਜਿਨ੍ਹਾਂ ਮਹਾਤਮਾ ਨੂੰ ਤੁਸੀਂ ਪ੍ਰਾਪਤ ਹੋਏ ਹੈ, ਉਹਨਾਂ ਸੰਤਾਂ ਦੇ ਚਰਨਾਂ ਤੇ ਆਪਣਾ ਸੀਸ ਰੱਖੀਏ। ਇੰਨਾ ਸਾਡੇ ਅੰਦਰ ਪਿਆਰ ਹੈ। ਇਉਂ ਸੱਚੇ ਪਾਤਸ਼ਾਹ ਤੂੰ ਬੇਅੰਤ ਹੈ, ਅੰਤ ਤੇਰਾ ਕਿਸੇ ਨਹੀਂ ਪਾਇਆ, ਪਿਆਰ ਵਾਲਿਆਂ ਤੂੰ ਪ੍ਰਾਪਤ ਹੁੰਦਾ ਹੈ।
ਵਸ ਭਗਤ ਥੀਆ ਮਿਲੇ ਜੀਆ, ਤਾ ਕੀ ਉਪਮਾ ਕਿਤ ਗਨੀ। ਇਹੋ ਦਾਨ ਮਾਨ ਨਾਨਕ ਪਾਏ, ਸੀਸ ਸਾਧੈ ਧਰ ਚਰਨੀ।
ਨਾਨਕ ਪਾਏ ਸੀਸ ਸਾਧੈ ਧਰ ਚਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।